ਬੋਲੋ ਜੀ, ਤੁਸੀਂ ਬੋਲੋ।
ਹਾਂਜੀ, ਅੱਜ ਤੁਸੀਂ ਇੱਥੇ ਜੋ ਗੋਬਿੰਦਪੁਰੇ ਦੀ ਵੂਮੈਨ ਜੇਲ੍ਹ ਆ, ਉਹਦੇ ਵਿੱਚੋਂ ਤੁਸੀਂ ਰਿਹਾ ਹੋ ਕੇ ਆਏ ਹੋ। ਕਿੰਨੇ ਦਿਨਾਂ ਤੋਂ ਆਏ ਹੋ ਤੇ ਕਿੰਨੇ ਰਿਹਾ ਹੋਏ ਹੋ? ਕੋਈ ਇੱਕ ਸੁਣਿਆ ਸੀ ਵੀ ਛੋਟੀ ਬੱਚੀ ਵੀ ਅੰਦਰ ਸੀ, ਉਹਦੇ ਬਾਰੇ ਕੀ ਕੋਈ ਰਜਿਸਟ੍ਰੇਸ਼ਨ ਹੋਈ ਆ ਉਹਦੀ? ਉਹ ਕੋਈ ਕਾਗਜ਼ ਪੱਤਰ 'ਚ ਲਈ ਸੀ ਉਹ ਕੋਈ ਲਿਖਤ ਪੜ੍ਹਤ 'ਚ?
ਨਹੀਂ ਜੀ, ਅਸੀਂ ਅੱਜ ਪੰਜ ਦਿਨ ਹੋ ਚੁੱਕੇ ਨੇਗੇ ਸਾਨੂੰ। ਅਸੀਂ ਪੰਜ ਦਿਨਾਂ ਤੋਂ ਅੰਦਰ ਜੇਲ੍ਹ ਦੇ ਵਿੱਚ ਡੱਕੇ ਹੋਏ ਸੀ। ਮੇਰੀ ਬੱਚੀ ਇੱਕ ਸਾਲ ਤਿੰਨ ਮਹੀਨੇ ਦੀ ਹੈਗੀ ਤੇ ਮੇਰੀ ਬੱਚੀ ਦਾ ਕੋਈ ਕਾਗਜ਼ ਪੱਤਰ ਨਹੀਂ ਸੀ, ਕੁਛ ਨਹੀਂ ਸੀਗਾ ਤੇ ਸਾਨੂੰ ਮੇਰੀ ਬੱਚੀ ਨੂੰ ਵੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਪੰਜ ਦਿਨ। ਕੱਲ ਰਾਤ ਮੇਰੀ ਬੱਚੀ ਬੁਖਾਰ ਦੇ ਨਾਲ ਬਹੁਤ ਜ਼ਿਆਦਾ ਤੜਫ ਰਹੀ ਸੀ, ਸਿਰ ਮੱਚ ਰਿਹਾ ਸੀ ਉਹਦਾ ਤੇ ਉਸ ਤੋਂ ਬਾਅਦ ਅਸੀਂ ਬਹੁਤ ਅੱਗੇ ਕਿਹਾ ਵੀ ਮਤਲਬ ਸਾਨੂੰ ਬਾਹਰ ਕਰੋ, ਸਾਡਾ ਬੱਚਾ ਬਿਮਾਰ ਹੈ, ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਸਵੇਰ ਜਦੋਂ ਡਿਸਪੈਂਸਰੀਆਂ ਖੁੱਲੀਆਂ ਨੇ ਦਸ ਵਜੇ, ਸਾਡੇ ਬੱਚੇ ਨੂੰ ਉਦੋਂ ਦੇਖਿਆ ਗਿਆ, ਉਸ ਤੋਂ ਪਹਿਲਾਂ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਤੇ ਹੁਣ ਬਾਕੀ ਤੁਹਾਡੇ ਨਾਲ ਹੋਰ ਵੀ ਔਰਤਾਂ ਇਸ ਜੇਲ੍ਹ ਦੇ ਵਿੱਚ ਸੀ, ਕਿਸਾਨ ਔਰਤਾਂ?
ਸਾਡੇ ਨਾਲ ਜੀ- ਹਾਂਜੀ, ਸਾਡੇ ਨਾਲ ਚਾਰ ਔਰਤਾਂ ਨੇ, ਉਹਨਾਂ ਨੂੰ ਨਹੀਂ ਕੱਢਿਆ ਗਿਆ। ਉਹਨਾਂ ਨੂੰ ਐਂ ਕਿਹਾ ਗਿਆ ਵੀ ਕੱਲ ਨੂੰ ਕੱਢਾਂਗੇ, ਉਹ ਕੱਢੇ ਤੋਂ ਪਤਾ ਲੱਗੂਗਾ ਵੀ ਕੱਢਣਗੇ ਕਿ ਨਹੀਂ ਕੱਢਣਗੇ।
ਹੋਰ ਤੁਸੀਂ ਕੋਈ ਅਮ, ਇਸ ਦੇ ਦੌਰਾਨ ਇੰਨਾ ਪੀਰੀਅਡ ਹੋ ਗਿਆ, ਸੁ- ਸੁ- ਕਿੰਨੇ ਦਿਨ ਲੱਗੇ ਤੁਹਾਨੂੰ, ਕਿਸ ਦਿਨ ਲਿਆਂਦਾ ਸੀ ਇਹਨਾਂ ਨੇ?
ਸਾਨੂੰ ਸ਼ਨੀਵਾਰ ਨੂੰ ਲਿਆਂਦਾ ਗਿਆ ਸੀਗਾ ਜੀ, ਪੰਜ ਤਰੀਕ ਨੂੰ।
ਇੰਨੇ ਦਿਨਾਂ ਦੇ ਵਿੱਚ ਤੁਹਾਡਾ ਇੱਥੇ ਕੋਈ ਅ, ਤਜਰਬਾ ਕਿਵੇਂ ਰਿਹਾ, ਤੁਸੀਂ ਕੀ ਮਹਿਸੂਸ ਕਰਦੇ ਹੋ?
ਤਜਰਬਾ ਸਰ, ਸਾਡੇ ਅੰਦਰੋਂ ਕੋਈ ਵੀ ਡਰ ਨਹੀਂ ਰਿਹਾ ਹੁਣ। ਐਦੋਂ ਬਾਅਦ ਸਾਨੂੰ ਕਿੱਥੇ ਲੈ ਜਾਣਗੇ, ਪਰ ਅਸੀਂ ਆਪਦੇ ਹੱਕ ਲੈ ਕੇ ਰਹਾਂਗੇ। ਜਿਹੜੀ ਭ੍ਰਿਸ਼ਟਾਚਾਰ ਮੈਨੇਜਮੈਂਟ ਹੈ, ਉਹਨੂੰ ਬਾਹਰ ਕੱਢ ਕੇ ਹੀ ਦਮ ਲਵਾਂਗੇ।
ਬੱਚੀ ਦੀ ਦਾਦੀ ਨੂੰ, ਇਹ ਬੱਚੀ ਨੂੰ ਤੁਹਾਡੇ ਨਾਲ ਰੱਖਿਆ ਗਿਆ ਜਾਂ ਅੱਡ ਕੀਤੇ ਸੀ?
ਨਹੀਂ, ਮੈਨੂੰ ਨਾਲ ਹੀ ਰੱਖਿਆ ਗਿਆ ਜੀ ਬੱਚੀ ਨੂੰ।
ਅੱਛਾ, ਤੇ ਇਹਦੀ ਬੱਚੇ ਦੀ ਦਾਦੀ?
ਬੱਚੀ ਦੀ ਦਾਦੀ ਨੂੰ ਜੀ ਇੱਕ ਦਿਨ ਤਾਂ ਅਲੱਗ ਰੱਖਿਆ ਗਿਆ, ਉਹਨਾਂ ਨੇ ਸਾਨੂੰ ਇਕੱਠੇ ਵੀ ਨਹੀਂ ਕਰਨ ਦਿੱਤਾ ਤੇ ਕੱਲ ਸ਼ਾਮ ਨੂੰ ਉਹਨਾਂ ਨੂੰ ਸਾਡੇ ਕੋਲ ਭੇਜਿਆ ਗਿਆ ਹੈਗਾ।
ਤੇ ਹੁਣ ਤੁਸੀਂ ਅੱਗੇ ਤੁਹਾਡਾ ਜਿਹੜੀ ਆ ਮ, ਅੰਦੋਲਨ ਦੇ ਰਾ- ਰਾਹੀਂ ਤੁਸੀਂ ਇੱਥੇ ਆਏ ਹੋ, ਉਹ ਤੁਹਾਡੇ ਅੰਦੋਲਨ ਅਜੇ ਅ, ਜਾਰੀ ਰਹੂਗਾ? ਉਹਦਾ ਕੀ ਉਹਦੇ ਬਾਰੇ ਤੁਹਾਡਾ?
ਬਿਲਕੁਲ ਜਾਰੀ ਰਹੂਗਾ ਜੀ। ਅਸੀਂ ਹੁਣ ਇੰਨਾ ਕੁਝ ਹੋਣ ਤੋਂ ਬਾਅਦ ਪਿੱਛੇ ਨਹੀਂ ਹਟਾਂਗੇ। ਜਿਹੜਾ ਕੁਝ ਹੁਣ ਥ- ਸਾਡੇ ਤੋਂ ਹੋਊਗਾ, ਅਸੀਂ ਉਹ ਕਰਾਂਗੇ।
ਕੀ- ਕੀ ਮੰਗ ਆ ਤੁਹਾਡੀ ਮੇਨ, ਮਤਲਬ ਕੀ ਚਾਹੁੰਦੇ ਤੁਸੀਂ?
ਸਾਡੀ ਮੰਗ ਇਹ ਹੈ ਜੀ, ਮੈਨੇਜਮੈਂਟ ਬਾਹਰ ਕੀਤੀ ਜਾਵੇ, ਸਾਡੀਆਂ ਸਾਰੀਆਂ ਮੰਗਾਂ ਮੰਨੀਆਂ ਜਾਣ। ਸਾਡੇ ਸਾਥੀ
ਸਾਡੇ ਸਾਥੀ ਰਿਹਾ ਕੀਤੇ ਜਾਣ।
ਠੀਕ ਹੈ ਜੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭ੍ਰਿਸ਼ਟਾਚਾਰੀ ਮੈਨੇਜਮੈਂਟ ਨੂੰ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵੀਰੇ, ਆ ਪਰਸ ਹੈ ਮੇਰੇ ਕੋਲੇ।
ਆਇਓ ਭੈਣ, ਆ ਭੈਣ ਨਵਚਰਨ ਕੌਰ ਦੀ ਬਣਾ ਲਓ, ਖੜ ਜੀ ਦੋ ਮਿੰਟ।
ਇਹ ਮੇਰਾ ਪਰਸ। ਇੱਥੇ ਨੂੰ ਚਰਨ।
ਆਇਓ ਜੀ।